ਸ਼ਿਕਾਇਤ ਸਾਰਿਆਂ ਨੂੰ ਤਕਰੀਬਨ 2 ਦਿਨ ਹੋਣ ਵਾਲੇ ਆ ਮੈਨੂੰ ਉਹ ਡੀਕ ਸੀ ਕਿ ਸ਼ਾਇਦ ਕੋਈ ਵੀ ਅਸੀਂ ਬਿਆਨ ਦੇਈਏ ਜਾਂ ਕੁਝ ਵੀ ਆ ਉਸ ਤੋਂ ਪਹਿਲਾਂ ਐਕਸ਼ਨ ਹੋ ਚੁੱਕਾ ਹੋਊਗਾ ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਵਿਮਨ ਕਮਿਸ਼ਨ ਕਿੱਥੇ ਸੁੱਤੀ ਪਈ ਹੈ ਜੇ ਤੁਸੀਂ ਕੋਈ ਕੰਮ ਨਹੀਂ ਕਰ ਸਕਦੀਆਂ ਤੇ ਸਤੀਫੇ ਦੇ ਕੇ ਪਾਸੇ ਹੋਵੋ ਕਾਦੀ ਵਿਮਨ ਕਮਿਸ਼ਨ ਬਣਾ ਰੱਖੀ ਹੈ ਜੇ ਤੁਸੀਂ ਤੁਹਾਡੇ ਹੁੰਦਿਆ ਔਰਤਾਂ ਦੀ ਇੰਨੀ ਬੇਪਤੀ ਸੋਸ਼ਲ ਮੀਡੀਆ ਦੇ ਉੱਤੇ ਜੋ ਤਮਾਸ਼ਾ ਬਣਿਆ ਹੋਇਆ ਹੈ ਜੋ ਇਹ ਰਾਮਪੁਰਾ ਫੂਲ ਤੋਂ ਝਾੜੂ ਦਾ ਐਮਐਲਏ ਬਲਕਾਰ ਸਿੱਧੂ ਜੋ ਉਸ ਬੰਦੇ ਨੇ ਬਕਵਾਸ ਕੀਤੀ ਹੈ ਔਰਤਾਂ ਬਾਰੇ ਮੈਨੂੰ ਤੇ ਇਹ ਹੈਰਾਨੀ ਹੋ ਰਹੀ ਹੈ ਕਿ ਝਾੜੂ ਸਮਰਥਕੋ ਤੁਸੀਂ ਵੀ ਕਿਸੇ ਦੇ ਪਿਓ ਭਰਾ ਪੁੱਤ ਜੇ ਤੁਹਾਡੇ ਘਰ ਚ ਧੀਆਂ ਭੈਣਾਂ ਨੇ ਕੀ ਗੱਲ ਇੰਨੀਆਂ ਤੁਹਾਨੂੰ ਅਹੁਦੇਦਾਰੀਆਂ ਇੰਨੇ ਤੁਹਾਨੂੰ ਸਰਪੰਚੀਆਂ ਜਾਂ ਛੋਟੇ ਮੋਟੇ ਅਹੁਦਿਆਂ ਦਾ ਇੰਨਾ ਹੀ ਤੁਹਾਡਾ ਲਗਾ ਹੋ ਗਿਆ ਕਿ ਤੁਸੀਂ ਆਪਣੀਆਂ ਧੀਆਂ ਭੈਣਾਂ ਜਿਹੜੀਆਂ ਨੇ ਉਹ ਨਲਵਾਉਂਦੇ ਜਿਹਹੋ ਜੇ ਬੰਦਿਆਂ ਕੋਲੋਂ ਕੀ ਇਹਦਾ ਕੀ ਪੂਰੀ ਪੰਜਾਬ ਦੇ ਲੋਕਾਂ ਚ ਕੀ ਮੈਸੇਜ ਆ ਰਿਹਾ ਹੈ ਕੋਈ ਚੰਗੇ ਭਲੇ ਕਰਦੀ ਵੀ ਕੋਈ ਧੀ ਭੈਣ ਕਿਸੇ ਦਾ ਕੋਈ ਕੰਮ ਹੋਏਗਾ ਕੋਈ ਕਿਸੇ ਇਹੋ ਜਿਹੇ ਲੀਡਰ ਕੋ ਜਾ ਕੇ ਬੈਠੇ ਤੇ ਕੀ ਕੀ ਉਹਦਾ ਮੈਸੇਜ ਆ ਰਿਹਾ ਹੈ ਕੀ ਸਮਝੋਗੇ ਤੁਸੀਂ ਕੀ ਤਮਾਸ਼ਾ ਬਣਾ ਰੱਖਿਆ ਹੈ ਲੋਕਾਂ ਨੇ ਔਮਨ ਕਮਿਸ਼ਨ ਨੂੰ ਵੀ ਮੈਂ ਕਹਿਣਾ ਚਾਹੂੰਗੀ ਕਿ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਸੰਮਣ ਕਰਨ ਲੱਗਿਆ ਉਹਨਾਂ ਦੇ ਖਿਲਾਫ ਪ੍ਰੈਸ ਕਾਨਫਰੰਸ ਕਰਨ ਲੱਗਿਆ ਜਿਹੜਾ ਤੁਸੀਂ ਮੇਨਟ ਨਹੀਂ ਲਾਇਆ ਉਹ ਕੀ ਉਹ ਏਡੀ ਵੱਡੀ ਸੰਸਥਾ ਦਾ ਪ੍ਰਧਾਨ ਸੀ ਭਾਵੇਂ ਉਹਨਾਂ ਨੇ ਗਲਤੀ ਕੀਤੀ ਸੀ ਜੋ ਵੀ ਸੀ ਕੋਈ ਵੀ ਕਿਸੇ ਔਰਤ ਦੇ ਖਿਲਾਫ ਇਹੋ ਜੀ ਸ਼ਬਦਾਵਲੀ ਜਾਂ ਕੋਈ ਮਾੜੀ ਚੰਗੀ ਗੱਲ ਕਰੇਗਾ ਉਹ ਕੋਈ ਸਰਾਏਗਾ ਨਹੀਂ ਪਰ ਇੱਥੇ ਆ ਰਿਹਾ ਕਿ ਤੁਹਾਡੇ ਪੱਖਪਾਤ ਦੀ ਕਿ ਤੁਸੀਂ ਹਰੀ ਤੱਕ ਕੋਈ ਐਕਸ਼ਨ ਛੱਡੋ ਤੁਹਾਡਾ ਮੈਂ ਕੋਈ ਬਿਆਨ ਤੱਕ ਨਹੀਂ ਸੁਣਿਆ ਔਰ ਮੈਨੂੰ ਇਹ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਐਡੀਆਂ ਐਡੀਆਂ ਸੰਸਥਾਵਾਂ ਇਹ ਇਹ ਬਣੀਆਂ ਕਾਦੇ ਵਾਸਤੇ ਨੇ ਸਿਰਫ ਲੋਕਾਂ ਦੇ ਆਪਸੀ ਘਰ ਦੇ ਕਲੇਸ਼ ਖਤਮ ਕਰਨ ਲਈ ਸਿਰਫ ਇੰਨਾ ਚੀਜ਼ਾਂ ਲਈ ਬਣੀਆਂ ਨੇ ਕਿ ਆਮ ਜਿਹੜੀਆਂ ਪੋਲਿਟਿਕਸ ਦੇ ਵਿੱਚ ਜਿਹੜੀਆਂ ਔਰਤਾਂ ਨੇ ਜਾਂ ਹੋਰ ਜਿਹੜੇ professions ਦੇ ਵਿੱਚ ਨੇ ਔਰ ਉਹਨਾਂ ਦੀ ਜਿਹੜੀ ਇੱਜ਼ਤ ਨੂੰ ਜਾਂ ਉਹਨਾਂ ਦੀ ਜਿਹੜੀ ਡਿਗਨਿਟੀ ਰਿਸਪੈਕਟ ਨੂੰ ਮੇਨਟੇਨ ਕਰਨਾ ਇਹ ਵਿਮਨ ਕਮਿਸ਼ਨ ਦਾ ਕੰਮ ਨਹੀਂ ਹੈ ਇਹ ਕਿੰਨੀ ਕਿੰਨੀ ਸ਼ਰਮ ਦੀ ਗੱਲ ਹੈ ਔਰ ਹੁਣ ਜਿਹੜੇ ਜਿਹੜੇ ਮੈਨੂੰ ਪਤਾ ਲੱਗਾ ਕਿ ਪੱਤਰਕਾਰ ਨੇ ਇਹ ਗੱਲ ਉਜਾਗਰ ਕੀਤੀ ਹੈ ਉਹਨੂੰ ਧਮਕੀਆਂ ਤਾਂ ਘਾਰੀਆਂ ਨੇ ਇਹ ਕਿਸ ਤਰ੍ਹਾਂ ਦੀ ਸਰਕਾਰ ਚੁਣ ਲਈ ਹੈ ਪੰਜਾਬ ਦੇ ਲੋਕੋ ਤੁਸੀਂ? ਕਰਮ ਨਾਲ ਬਹੁਤ ਸ਼ਰਮਿੰਦਗੀ ਸਾਨੂੰ ਆਪਣਿਆਂ ਤੇ ਹੋ ਰਹੀ ਹੈ। ਆਪਣਿਆਂ ਤੇ ਹੀ ਹੋ ਰਹੀ ਹੈ ਸਾਨੂੰ। ਸਾਡਾ ਝਖੜਾ ਨਾਲ ਕੋਈ ਗਲਾ ਨਹੀਂ ਸਾਡੀਆਂ ਆਪਣੀਆਂ ਸ਼ੱਤਾਂ ਨਹੀਂ ਸਾਡਾ ਮਾਣ ਤੋੜਿਆ ਤੇ ਉਹ ਗੱਲ ਹੋ ਗਈ। ਕਿਹੋ ਜਿਹੇ ਬੰਦੇ ਚੁਣ ਲਿਆ ਤੁਸੀਂ। ਕੋਈ ਕਿਸੇ ਦਾ ਕਿਰਦਾਰ ਨਹੀਂ ਦੇਖਿਆ, ਕੈਰੇਕਟਰ ਨਹੀਂ ਦੇਖਿਆ, ਕੋਈ ਕਿਸੇ ਦਾ ਕੁਝ ਵੀ ਤੁਸੀਂ ਲਿਆਜ ਨਹੀਂ ਕੀਤਾ, ਬਸ ਚੋਕੇ ਝਾੜੂ ਹੀ ਨੱਪੀ ਗਏ ਜੇ। ਆਹ ਨਤੀਜੇ ਆ। ਆ ਤੁਹਾਡੇ ਸਾਹਮਣੇ। ਇਸ ਤਰੀਕੇ ਦੇ ਬੰਦੇ ਤੁਸੀਂ ਚੋਲੇ ਆ ਕਿਹੜੇ ਮੂੰਹ ਦੇ ਨਾਲ ਝਾੜੂ ਦੇ ਜਿਹੜੇ ਵਰਕਰ ਨੇ ਉਹ ਵਿਚਰ ਰਹੇ ਨੇ ਉਹ ਪੂਰੇ ਪੰਜਾਬ ਦੀਆਂ ਧੀਆਂ ਭੈਣਾਂ ਤੁਹਾਡੇ ਝਾੜੂ ਵਰਕਰਾਂ ਦੀਆਂ ਜਿਹੜੀਆਂ ਰੋਲ ਕੇ ਚਲਾ ਗਿਆ ਉਹ ਇੱਕ ਆਡੀਓ ਦੇ ਵਿੱਚ ਉਹਨੂੰ ਸੁਣ ਕੇ ਦੇਖੋ ਸਾਰ ਮੈਂ ਤੇ ਉਹ ਸ਼ਬਦ ਬੋਲ ਵੀ ਨਹੀਂ ਸਕਦੀ ਇੱਥੇ ਹੁਣ ਕਿ ਕੀ ਮੈਂ ਹੁਣ ਕਹਾਂ ਸਾਰੇ ਸਿਆਣੇ ਆ ਸਾਰਿਆਂ ਨੇ ਉਹ ਸੁਣੀ ਆ ਕਈ ਬੇਸ਼ਰਮ ਬੰਦੇ ਸੁਣ ਕੇ ਮజే ਲੈ ਰਹੇ ਆ ਇਹ ਨਹੀਂ ਪਤਾ ਵੀ ਇਹ ਅੱਗ ਤੁਹਾਡੇ ਘਰ ਵੀ ਆ ਸਕਦੀ ਆ ਤੁਸੀਂ ਵੀ ਇੱਕ ਕਿਸੇ ਪਾਰਟੀ ਦੇ ਨਮਾਇੰਦੇ ਹੋ ਤੁਹਾਨੂੰ ਵੀ ਵੱਡੇ ਲੀਡਰ ਐਜ਼ ਅ ਵਰਕਰ ਦੇਖਦੇ ਨੇ ਤੇ ਕੱਲ ਨੂੰ ਕੋਈ ਤੁਹਾਡੀ ਧੀ ਭੈਣ ਨੂੰ ਕੋਈ ਕੰਮ ਪੈ ਗਿਆ ਤਾਂ ਕੀ ਕੀ ਨਜ਼ਰ ਮਲਾਓਗੇ ਤੁਸੀਂ ਇਹ ਇਹ ਸਹੇਦ ਹੀ ਨਹੀਂ ਪਏ ਦੀ ਗੱਲ ਆ ਇਹਦੀ ਮਸਾਲੀ ਸਜ਼ਾ ਇਸ ਬੰਦੇ ਨੂੰ ਦਿੱਤੀ ਜਾਵੇ ਇਹ ਰਾਮਪੁਰਾ ਫੂਲ ਤੋਂ ਜਿਹੜਾ ਐਮ ਐਲ ਏ ਆ ਇਹ ਗਵਈਆ ਇਨੇ بڑے ਗੀਤ ਗਾਏ ਨੇ ਓਏ ਔਰ ਖੁਦ ਵੀ ਕਹਿ ਲੋ ਵੀ ਨਵਾ ਪੁੱਤਾਂ ਵਾਲਾ ਵਾ ਪਿੱਛੇ ਜੇ ਇਹਨਾਂ ਦੇ ਖੁਦ ਦੀ ਇੱਕ ਬੜੀ ਰਿਸ਼ਤੇਦਾਰੀ ਆ ਮਾਜੇ ਦੇ ਵਿੱਚ ਇਸ ਕਰਕੇ ਕੋਈ ਸ਼ਰਮ ਕਰੀ ਦੀ ਹੁੰਦੀ ਆ ਕੀ ਤੁਸੀਂ ਆਪਣਾ ਕਿਰਦਾਰ ਪੇਸ਼ ਕਰ ਰਹੇ ਹੋ ਪਹਿਲਾਂ ਤਾਂ ਕ腐ਸ਼ਨ ਨਹੀਂ ਹੀ ਮਾਨ ਹੋਣ ਤੁਹਾਡੇ ਕੈਰੇਕਟਰ ਵੀ ਇਹੋ ਇਹੋ ਜੇ ਨਿਕਲ ਰਹੇ ਆ ਕਿੱਥੇ ਮੂੰਹ ਦੇਣਾ ਹੈ ਤੁਸੀਂ ਕੋਈ ਆਪਣੀ ਅਣਖ ਲਈ ਜਾਣੇ ਜਾਂਦੇ ਆ ਪੰਜਾਬੀ ਪਰ ਇਹ ਇਹ ਝਾੜੂ ਦੇ ਵਰਕਰ ਪਤਾ ਨਹੀਂ ਇਹ ਇਹ ਮਤਲਬ ਗਰਕ ਹੀ ਗਏ ਨੇ ਕਿ ਕੋਈ 11ਰਤ ਹੀ ਨਹੀਂ ਬਚੀ ਸਾਨੂੰ ਵਿਰੋਧੀਆਂ ਨੂੰ ਤਾਂ ਕੀ ਕਹਿਣਾ ਪਿਆ ਇਹ ਇਹ ਫਰਜ਼ ਤੇ ਤੁਹਾਡਾ ਝਾੜੂ ਦੇ ਵਰਕਰਾਂ ਦਾ ਬਣਦਾ ਸੀ ਕਿ ਆਪਦੇ ਐਮਐਲਏ ਨੂੰ ਜਾ ਕੇ ਉਥੇ ਘੇਰੋ ਵੀ ਤੇਰੀ ਜ਼ੁਰਤ ਕਿਵੇਂ ਪਈ ਹੈ ਕਿ ਤੂੰ ਕੀ ਕਿਹੜੇ ਸ਼ਬਦ ਵਰਤੇ ਉਹ ਮੈਂ ਇੱਥੇ ਵਰਤ ਨਹੀਂ ਸਕਦੀ ਪਰ ਮੇਰੀ ਵਿਮਨ ਕਮਿਸ਼ਨ ਨੂੰ ਮੇਰੀ ਬੇਨਤੀ ਹੈ ਕਿ ਜੇ ਆਹ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੈ ਤੇ ਕੋਈ ਨਾ ਕੋਈ ਰੱਬ ਦਾ ਵਾਸਤਾ ਐਕਸ਼ਨ ਲਓ ਕੋਈ ਬਿਆਨ ਦੇ ਦਿਓ